ਕਿਸਾਨ ਦੋਸਤੋ, ਭਾਰਤੀ ਮੌਸਮ ਵਿਭਾਗ ਦੀ ਸਹਾਇਤਾ ਦੇ ਨਾਲ ਆਪਾਂ ਗੱਲ ਕਰਾਂਗੇ ਕਿ ਅਗਲੇ ਦਿਨਾਂ 'ਚ ਮੌਸਮ ਕਿਵੇਂ ਰਹੇਗਾ। ਮੁੱਖ ਤੌਰ ਤੇ ਆਪਾਂ ਗੱਲ ਕਰਦੇ ਹਾਂ 6 ਅਗਸਤ 2024 ਤੱਕ ਦੀ। ਖੁਸ਼ੀ ਦੀ ਗੱਲ ਹੈ ਕਿ ਬਹੁਤ ਸਾਰੇ ਇਹੋ ਜਿਹੇ ਏਰੀਏ ਜਿਹੜੇ ਕਿ ਲੰਮੀ ਔੜ ਲੱਗੀ ਸੀ, ਬਹੁਤ ਚੰਗੀ ਵਰਖਾ ਹੋਈ ਹੈ, ਪਰੰਤੂ ਉਹਦੇ ਨਾਲ ਹੀ ਕੁਝ ਇਹੋ ਜਿਹੇ ਏਰੀਏ ਵੀ ਰਿਹਾ ਜਿੱਥੇ ਕਿ ਖੇਤਾਂ ਦੇ ਪਾਣੀ ਭਰ ਗਿਆ, ਝੋਨੇ ਡੁੱਬ ਗਏ। ਇੱਥੋਂ ਤੱਕ ਕਿ ਰਾਜਸਥਾਨ ਦੇ ਵਿੱਚ ਕਈ ਏਰੀਏ ਇਹੋ ਜਿਹੇ ਆ ਜਿੱਥੇ ਕਿ ਹੱਦੋਂ ਵੱਧ ਮੀਂਹ ਪੈ ਗਿਆ। ਤੇ ਇਸ ਤੋਂ ਬਾਅਦ ਦੇ ਵਿੱਚ ਤੁਸੀਂ ਇਹ ਦੇਖ ਰਹੇ ਹੋ ਕਿ ਇੱਕ ਲੋ ਪ੍ਰੈਸ਼ਰ ਏਰੀਆ ਜਿਹੜਾ ਕਿਤੇ ਇਲਾਹਾਬਾਦ ਦੇ ਉੱਪਰ ਹੈਗਾ, 3 ਤਰੀਕ ਨੂੰ ਇਹ ਅੱਗੇ ਨੂੰ ਵਧ ਰਿਹਾ ਹੈ। ਇੱਕ ਸਾਈਕਲੋਨਿਕ ਸਰਕੂਲੇਸ਼ਨ ਰਾਜਸਥਾਨ ਦੇ ਤੇ ਨਾਲ ਪਾਕਿਸਤਾਨ ਦੇ ਉੱਪਰ ਹੈ। ਟਰਫ ਥੱਲੇ ਜਾ ਰਹੀ ਹੈ, ਜਿਹਦੇ ਕਰਕੇ ਭਾਵੇਂ ਕਿ ਇੱਕ ਵਾਰੀ ਸਾਡੇ ਇੱਥੇ ਵਰਖਾ ਦੀਆਂ ਕਾਰਵਾਈਆਂ ਘਟਣਗੀਆਂ, ਫਿਰ ਟੁਕੜਿਆਂ ਦੇ ਵਿੱਚ ਵਰਖਾ ਹੋਏਗੀ, ਪਰੰਤੂ ਫਿਰ ਅੱਗੇ ਜਿਹੜਾ ਹੈਗਾ 7-8 ਦੇ ਨੇੜੇ ਫਿਰ ਜਿਹੜਾ ਹੈਗਾ ਆਪਣੇ ਇੱਥੇ ਵਰਖਾ ਦੀਆਂ ਕਾਰਵਾਈਆਂ ਵਧਣ ਦੀ ਸੰਭਾਵਨਾ ਭਾਰਤੀ ਮੌਸਮ ਵਿਭਾਗ ਦੁਆਰਾ ਦੱਸੀ ਗਈ ਹੈ। ਪਰੰਤੂ ਸਭ ਤੋਂ ਵੱਡੀ ਗੱਲ ਇਹ ਹੈਗੀ ਹੈ ਕਿ ਜੇ ਅਸੀਂ ਇਹ ਦੇਖਦੇ ਹਾਂ ਇੱਥੇ ਕਿ ਕੱਲ੍ਹ ਨੂੰ ਸਾਡੇ ਇੱਥੇ ਪੁਰੇ ਦੀ ਵਾਪਸੀ ਹੁੰਦੀ ਹੈ, ਇਹ ਪੂਰਬ ਵਾਲੀਆਂ ਹਵਾ ਸਾਡੇ ਇੱਥੇ ਚੱਲ ਰਹੀਆਂ ਤੇ ਅਸੀਂ ਜਿਵੇਂ ਆਹ ਸਿਸਟਮ ਅੱਗੇ ਆਉਂਦਾ ਇਹਦੀ ਆਊਟਰ ਬਾਹਰੀ ਹਵਾਵਾਂ ਦੇ ਘੇਰੇ 'ਚ ਆਉਣੇ ਆ, ਜਿਹਦੇ ਕਰਕੇ ਸਾਡੇ ਕਾਰਵਾਈਆਂ ਜਾਰੀ ਰਹਿ ਸਕਦੀਆਂ ਕੁਛ ਹਿੱਸੇ 'ਚ ਵਰਖਾ ਦੀਆਂ। ਤੇ ਆਪਾਂ ਅੱਗੇ ਦੇਖਦੇ ਹਾਂ ਭਾਰਤੀ ਮੌਸਮ ਵਿਭਾਗ ਦਾ ਕੀ ਕਹਿਣਾ ਹੈ। ਭਾਰਤੀ ਮੌਸਮ ਵਿਭਾਗ ਦਾ ਇਹ ਕਹਿਣਾ ਹੈ ਕਿ ਪੰਜਾਬ, ਹਰਿਆਣਾ, ਚੰਡੀਗੜ੍ਹ, ਦਿੱਲੀ 7 ਤਰੀਕ ਨੂੰ ਕਾਫੀ ਏਰੀਏ 'ਚ ਵਰਖਾ ਹੋ ਸਕਦੀ ਹੈ। ਪੱਛਮੀ ਰਾਜਸਥਾਨ ਦੇ ਵਿੱਚ 4, 5, 6, 7 ਨੂੰ ਕਈ ਥਾਵਾਂ ਤੇ ਵਰਖਾ ਹੋ ਸਕਦੀ ਹੈ। ਇਹ ਜਿਹੜਾ ਸਿਸਟਮ ਇੱਥੇ ਜਿਹੜਾ ਹੈਗਾ ਇਸ ਸਮੇਂ ਰਾਜਸਥਾਨ ਦੇ ਉੱਪਰ ਐਕਟਿਵ ਹੈ, ਜਿਹੜਾ ਕਿ ਜੈਸਲਮੇਰ, ਬਾੜਮੇਰ, ਬੀਕਾਨੇਰ ਤੋਂ ਥੱਲੇ ਨੂੰ ਜਾਓਗੇ ਹੜ੍ਹਾਂ ਵਰਗੀ ਸਥਿਤੀ ਬਣਾਏਗਾ। ਤੁਸੀਂ ਇਹ ਭਾਰਤੀ ਮੌਸਮ ਵਿਭਾਗ ਦੀ ਇਹ ਫਲੈਸ਼ ਫਲੱਡ ਗਾਈਡੈਂਸ ਦੇਖ ਰਹੇ ਹੋ, ਤਾਂ ਇਹਦੇ ਵਿੱਚ ਇਹ ਕਿਹਾ ਗਿਆ ਕਿ ਤੁਹਾਡੇ ਜੈਸਲਮੇਰ, ਬਾੜਮੇਰ, ਜਲੌਰ, ਜੋਧਪੁਰ ਡਿਸਟ੍ਰਿਕਟ ਦੇ ਵਿੱਚ ਜਿਹੜਾ ਹੈਗਾ 3 ਤਰੀਕ ਤੋਂ ਅਗਲੇ 24 ਘੰਟੇ ਦੇ ਵਿੱਚ ਇਹ ਹੜ੍ਹਾਂ ਵਰਗੀਆਂ ਸਥਿਤੀਆਂ ਕੁਝ ਜਗ੍ਹਾ ਤੇ ਬਣ ਸਕਦੀਆਂ, ਨੀਵੇਂ ਥਾਵਾਂ ਤੇ ਪਾਣੀ ਭਰ ਸਕਦਾ। ਕਹਿਣ ਦਾ ਮਤਲਬ ਇਹ ਕਿ ਹੁਣ ਜਿਹੜਾ ਹੈਗਾ ਜਿਹਨੂੰ ਤੁਸੀਂ ਇਹ ਨੀਲਾ ਨੀਲਾ ਕਹਿ ਕੇ ਕਾਫੀ ਲੋਕਾਂ ਨੇ ਮਜ਼ਾਕ ਵੀ ਉਡਾਇਆ ਸੀਗਾ, ਤੇ ਹੁਣ ਨੀਲਾ ਜਿਹੜਾ ਹੈਗਾ ਆਪਣਾ ਰਾਜਸਥਾਨ ਨੂੰ ਨਵਾਉਣ ਵਾਸਤੇ ਗਿਆ ਹੋਇਆ ਰਾਜਸਥਾਨ ਵਾਲੇ ਪਾਸੇ। ਆਪਾਂ ਗੱਲ ਕਰੀਏ ਜੇਕਰ ਮੌਸਮੀ ਮਾਡਲ ਦੀ ਗੱਲ ਕਰਦੇ ਹਾਂ ਤੇ ਮੌਸਮੀ ਮਾਡਲ ਦਿਖਾਉਂਦੇ ਹੈ ਕਿ 3 ਤਰੀਕ ਨੂੰ ਪੰਜਾਬ ਦੇ ਵਿੱਚ ਵਰਖਾ ਦੀਆਂ ਕਾਰਵਾਈਆਂ ਟੁਕੜਿਆਂ ਦੇ ਵਿੱਚ ਹੋ ਰਹੀਆਂ। ਪੰਜਾਬ, ਹਰਿਆਣਾ ਦੇ ਵਿੱਚ, ਗੰਗਾਨਗਰ, ਹਨੂਮਾਨਗੜ੍ਹ ਦੇ ਵਿੱਚ ਇਹ ਹੁਣ ਕਾਰਵਾਈਆਂ ਬੀਕਾਨੇਰ ਵਾਲੇ ਪਾਸੋਂ ਤੁਰ ਪਈਆਂ। 4 ਤਰੀਕ ਨੂੰ ਪੰਜਾਬ ਦੇ ਖਾਸ ਤੌਰ ਤੇ ਉੱਤਰੀ ਹਿੱਸਿਆਂ ਦੇ ਵਿੱਚ ਚੰਗੀਆਂ ਕਾਰਵਾਈਆਂ ਹੋ ਸਕਦੀਆਂ। ਇੱਕਾ ਦੁੱਕਾ ਇਹ ਫੁੱਲ ਫਲੇਜ ਵਰਖਾ ਨਹੀਂ ਹੋਏਗੀ, ਟੁਕੜਿਆਂ 'ਚ ਹੋਏਗੀ, ਕੁਛ ਹਿੱਸਾ ਛੱਡ ਛੱਡ ਕੇ ਵਰਖਾ ਹੋਏਗੀ। 5 ਤਰੀਕ ਨੂੰ ਕਾਰਵਾਈ ਫੇਰ ਘਟਦੀ ਹੈ। ਇਸੇ ਤਰੀਕੇ ਦੇ ਨਾਲ ਅੱਗੇ ਜਾਂਦੇ ਹਾਂ 6 ਤਰੀਕ ਨੂੰ ਉੱਤਰੀ ਪੰਜਾਬ, ਉੱਤਰੀ ਹਰਿਆਣਾ ਤੇ 7-8 ਤਰੀਕ ਨੂੰ ਜਿਹੜਾ ਹੈਗਾ ਕਈ ਸਾਰੇ ਏਰੀਏ 'ਚ ਵਰਖਾ ਹੋਣ ਦੀ ਸੰਭਾਵਨਾ ਹੈ। ਗੰਗਾਨਗਰ, ਹਨੂਮਾਨਗੜ੍ਹ ਤੇ ਪੂਰਬੀ ਪੰਜਾਬ ਤੇ ਹਨੂਮਾਨਗੜ੍ਹ ਆਪਣਾ ਹਰਿਆਣੇ ਦੇ ਕਈ ਸਾਰੇ ਹਿੱਸਿਆਂ ਦੇ ਵਿੱਚ ਚੰਗੀਆਂ ਕਾਰਵਾਈਆਂ ਇਹ ਹੋ ਸਕਦੀਆਂ। ਤਾਂ ਕੁੱਲ ਮਿਲਾ ਕੇ ਇਹ ਆਪਾਂ ਇਹ ਕਹਿ ਸਕਦੇ ਹਾਂ ਕਿ ਹੁਣ ਚੰਗੀ ਵਰਖਾ, ਇਕਸਾਰ ਵਰਖਾ ਸਾਨੂੰ 6, 7, 8 ਦੇ ਦਰਮਿਆਨ ਕਿਤੇ ਦੇਖਣ ਨੂੰ ਮਿਲ ਸਕਦੀ ਹੈ ਭਾਰਤੀ ਮੌਸਮ ਵਿਭਾਗ ਦੇ ਅਨੁਸਾਰ। ਤਾਂ ਕੁੱਲ ਮਿਲਾ ਕੇ ਹੁਣ ਵਰਖਾ ਦੀਆਂ ਕਾਰਵਾਈਆਂ ਘਟ ਰਹੀਆਂ, ਫਿਰ ਵੀ ਜਿਹੜਾ ਹੈਗਾ ਕੋਈ ਥਾਵਾਂ ਤੇ ਚੰਗੀਆਂ ਝੁੱਟੀਆਂ ਜਿਹੜੀਆਂ ਉਹ ਲੱਗ ਸਕਦੀਆਂ। ਖਾਸ ਤੌਰ ਤੇ ਜਿਹੜਾ ਹੈਗਾ ਉੱਤਰੀ ਪੰਜਾਬ ਵਾਲੇ ਪਾਸੇ ਜਿਹੜੀਆਂ ਕਾਰਵਾਈਆਂ ਉਹ ਚੰਗੀਆਂ ਰਹਿਣਗੀਆਂ। ਤੇ ਅੱਗੇ ਜਾ ਕੇ 6, 7 ਦੇ ਦਰਮਿਆਨ ਪਠਾਨਕੋਟ, ਗੁਰਦਾਸਪੁਰ, ਸ਼੍ਰੀ ਅੰਮ੍ਰਿਤਸਰ ਸਾਹਿਬ, ਤਰਨਤਾਰਨ, ਹੁਸ਼ਿਆਰਪੁਰ, ਕਪੂਰਥਲਾ, ਜਲੰਧਰ ਕਾਫੀ ਹਿੱਸਿਆਂ 'ਚ ਵਰਖਾ ਹੋਏਗੀ। ਨਵਾਂ ਸ਼ਹਿਰ ਦੇ ਥੋੜ੍ਹੇ ਜਿਹੇ ਘੱਟ ਹਿੱਸੇ ਨੂੰ ਕਵਰ ਕਰੇਗੀ। ਇਸੇ ਤਰੀਕੇ ਦੇ ਨਾਲ ਫਿਰੋਜ਼ਪੁਰ, ਫਾਜ਼ਿਲਕਾ, ਫਰੀਦਕੋਟ, ਸ਼੍ਰੀ ਮੁਕਤਸਰ ਸਾਹਿਬ, ਮੋਗਾ, ਬਠਿੰਡਾ ਇਹਨਾਂ ਦੇ 7 ਤਰੀਕ ਨੂੰ ਕਈ ਹਿੱਸਿਆਂ 'ਚ ਕਾਰਵਾਈ ਹੋਣ ਦੀ ਸੰਭਾਵਨਾ ਹੈ। 4, 5, 6 ਨੂੰ ਇੱਥੇ ਕਾਰਵਾਈਆਂ ਬਹੁਤ ਘੱਟ ਤੇ ਸੀਮਿਤ ਇਲਾਕੇ 'ਚ ਹੋਣ ਦੀ ਸੰਭਾਵਨਾ ਹੈਗੀ ਹੈ। ਇਹ ਆਹ ਜਿਹੜੇ ਜ਼ਿਲ੍ਹੇ ਨੇ ਲੁਧਿਆਣਾ, ਬਰਨਾਲਾ, ਮਾਨਸਾ, ਸੰਗਰੂਰ, ਮਲੇਰਕੋਟਲਾ, ਫਤਿਹਗੜ੍ਹ ਸਾਹਿਬ, ਰੂਪਨਗਰ, ਪਟਿਆਲਾ, ਐਸਐਸ ਨਗਰ, ਇੱਥੇ ਕਾਰਵਾਈਆਂ ਜਿਹੜੀਆਂ ਹੈਗੀਆਂ 50% ਏਰੀਏ 'ਚ ਹੋ ਸਕਦੀਆਂ। ਤੇ 4, 5, 6 ਨੂੰ ਜਿਹੜੀ ਹੈਗੀ ਕਾਰਵਾਈਆਂ ਘਟਣ ਦੀ ਸੰਭਾਵਨਾ ਭਾਰਤੀ ਮੌਸਮ ਵਿਭਾਗ ਨੇ ਇਹ ਪ੍ਰਗਟ ਕੀਤੀ ਹੈ। ਤਾਂ ਇਕਸਾਰ ਮੀਂਹ ਵਾਲੀਆਂ ਕਾਰਵਾਈਆਂ ਲਈ ਹੁਣ ਰੁਕਣਾ ਪਏਗਾ। ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ ਇਹ ਜਿਹੜੇ ਜ਼ਿਲ੍ਹੇ ਆ ਇੱਥੇ 4 ਤਰੀਕ ਨੂੰ ਇਹਨਾਂ ਨੇ ਕਿਹਾ ਕਿ ਇੱਕ ਦੋ ਥਾਵਾਂ ਤੇ ਭਾਰੀ ਵਰਖਾ ਵੀ ਹੋ ਸਕਦੀ ਹੈ। ਜੇ ਮੈਂ ਗੱਲ ਕਰਾਂ ਚੰਡੀਗੜ੍ਹ ਦੀ, ਤੇ ਚੰਡੀਗੜ੍ਹ ਦੇ ਵਿੱਚ ਵੀ ਜਿਹੜਾ ਹੈਗਾ ਇਹ 4 ਤਰੀਕ ਨੂੰ ਚੰਗੀ ਕਾਰਵਾਈ ਹੈ, ਫਿਰ ਉਸ ਤੋਂ ਬਾਅਦ 7, 8 ਨੂੰ ਚੰਗੀਆਂ ਕਾਰਵਾਈਆਂ ਹੋ ਸਕਦੀਆਂ। ਚੰਡੀਗੜ੍ਹ ਦੇ ਵਿੱਚ ਕੋਈ ਵੀ ਚੇਤਾਵਨੀ ਜਾਰੀ ਨਹੀਂ ਕੀਤੀ। ਹਰਿਆਣਾ ਦੇ ਵਿੱਚ ਗੱਲ ਕਰੀਏ ਤਾਂ ਹਰਿਆਣਾ ਦੇ ਵਿੱਚ ਵੀ ਹੁਣ ਇੱਕ ਵਾਰ ਵਰਖਾ ਘਟੇਗੀ, ਠੀਕ ਹੈ। ਇਹ ਘਟਣ ਤੋਂ ਬਾਅਦ ਫਿਰ 6, 7 ਦੇ ਦਰਮਿਆਨ ਫਿਰ ਵਰਖਾ ਵਧਣੀ ਸ਼ੁਰੂ ਹੋਏਗੀ। ਇਹ ਲਗਭਗ ਪੰਚਕੁਲਾ, ਅੰਬਾਲਾ, ਯਮੁਨਾ, ਕੁਰੂਕਸ਼ੇਤਰ, ਕੈਥਲ, ਕਰਨਾਲ ਇਹਦਾ 50% ਇਸ ਵਰਖਾ ਹੋ ਸਕਦੀ ਹੈ। ਇਹ ਕਰਨਾਲ ਦੇ ਵਿੱਚ 75%, ਬਾਕੀ ਜਗ੍ਹਾ 50% ਇਸ ਵਰਖਾ ਹੋ ਸਕਦੀ ਹੈ। ਮਹਿੰਦਰਗੜ੍ਹ, ਰੇਵਾੜੀ, ਝੱਜਰ, ਗੁਰੂਗ੍ਰਾਮ, ਮੇਵਾਤ, ਪਲਵਲ, ਫਰੀਦਾਬਾਦ, ਰੋਹਤਕ, ਸੋਨੀਪਤ, ਪਾਣੀਪਤ ਇਹਨਾਂ ਜ਼ਿਲ੍ਹਿਆਂ ਦਾ 75% ਤੱਕ ਹਿੱਸਾ ਵਰਖਾ ਕਵਰ ਕਰ ਸਕਦੀ ਹੈ। ਚਰਖੀ ਦਾਦਰੀ ਦਾ ਕਾਫੀ ਹਿੱਸਾ ਕਵਰ ਕਰ ਸਕਦੀ ਹੈ। ਸਿਰਸਾ, ਫਤਿਹਾਬਾਦ, ਹਿਸਾਰ, ਜੀਂਦ, ਭਵਾਨੀ ਇੱਥੇ 4, 5 ਨੂੰ ਕਾਰਵਾਈਆਂ ਘਟ ਜਾਣਗੀਆਂ, 6 ਤੋਂ ਫੇਰ ਵਧਣ ਦੀ ਸੰਭਾਵਨਾ ਭਾਰਤੀ ਮੌਸਮ ਵਿਭਾਗ ਨੇ ਪ੍ਰਗਟ ਕੀਤੀ ਹੈ। ਵਾਰਨਿੰਗ ਕੋਈ ਨਹੀਂ ਹੈਗੀ। ਇਸੇ ਤਰੀਕੇ ਦੇ ਨਾਲ ਜੇਕਰ ਮੈਂ ਰਾਜਸਥਾਨ ਜਾਂਦਾ ਹੈ, ਜਿਹੜਾ ਮਾਨਸੂਨ ਹੈ ਰਾਜਸਥਾਨ ਦੇ ਉੱਪਰ ਐਕਟਿਵ ਹੋਣ ਜਾ ਰਿਹਾ ਹੈ। 4, 5, 6, 7 ਨੂੰ ਕਈ ਸਾਰੇ ਹਿੱਸਿਆਂ ਦੇ ਵਿੱਚ ਮੀਂਹ ਪਏਗਾ। ਖਾਸ ਤੌਰ ਤੇ ਜਿਹੜੇ ਹਿੱਸੇ ਤੁਹਾਡੇ ਜੈਸਲਮੇਰ ਵਾਲਾ ਪਾਸਾ ਹੈਗਾ, ਜੈਸਲਮੇਰ, ਬਾੜਮੇਰ ਉਸ ਇਲਾਕੇ ਦੇ ਵਿੱਚ ਭਾਰੀ ਵਰਖਾ ਹੋਏਗੀ। ਭਾਵੇਂ ਕਿ 4 ਤਰੀਕ ਨੂੰ ਜਿਹੜਾ ਪੂਰਬੀ ਰਾਜਸਥਾਨ ਆ ਉੱਥੇ ਤਾਂ ਅਤੀ ਭਾਰੀ ਵਰਖਾ ਹੋ ਰਹੀ ਹੈ, ਠੀਕ ਹੈ, ਪਰੰਤੂ ਤੁਹਾਡਾ ਪਾਲੀ, ਨਗੌਰ, ਜੋਧਪੁਰ, ਜੈਸਲਮੇਰ ਹੁਣ ਵੀ ਵਰਖਾ ਹੋ ਰਹੀ ਹੈ। ਇਹ ਅੱਜ ਵੀ ਸੰਭਾਵਨਾ ਅਤੀ ਭਾਰੀ ਵਰਖਾ ਦੀ, ਮਤਲਬ ਕਿ 2 ਅਗਸਤ ਨੂੰ ਵੀਡੀਓ ਬਣਾ ਰਹੇ ਹਾਂ। ਤੇ ਇਸ ਤੋਂ ਬਾਅਦ ਦੇ ਵਿੱਚ ਜਿਹੜੀ ਭਾਰੀ ਵਰਖਾ ਦੀ ਸੰਭਾਵਨਾ 5, 6 ਦੇ ਦਰਮਿਆਨ ਜਿਹੜਾ ਹੈਗਾ 4, 5, 6 ਦਰਮਿਆਨ ਵੀ ਕਈ ਜਗ੍ਹਾ ਤੇ ਭਾਰੀ ਵਰਖਾ ਪੈ ਹੋ ਸਕਦੀ ਹੈ। ਈਵਨ ਕਿ ਬੀਕਾ ਆਪਣੇ ਹਨੂਮਾਨਗੜ੍ਹ ਦੇ ਵਿੱਚ ਫਿਰ ਦੁਬਾਰਾ 6 ਤੋਂ ਭਾਰੀ ਵਰਖਾ ਸ਼ੁਰੂ ਹੋ ਸਕਦੀ ਹੈ। ਤਾਂ ਕਹਿਣ ਦਾ ਮਤਲਬ ਹੈਗਾ ਕਿ ਚੇਤਾਵਨੀ ਹੈ ਜੀ, ਜਿਹੜਾ ਆਪਣਾ ਉਹ ਜੈਸਲਮੇਰ ਬੀਕਾਨੇਰ ਵਾਲਾ ਏਰੀਆ ਹੈਗਾ ਪਹਿਲਾਂ ਆਪਾਂ ਪੜ੍ਹ ਹੀ ਚੁੱਕੇ ਹਾਂ। ਬਾਕੀ ਗੰਗਾਨਗਰ ਚੰਗੀਆਂ ਕਾਰਵਾਈਆਂ ਹੋਈਆਂ, ਅੱਗੇ ਵੀ ਮੀਂਹ ਦੀ ਕਾਰਵਾਈ ਹੋ ਸਕਦੀ ਹੈ।
ਜੇਕਰ ਗੱਲ ਕਰੋਗੇ ਜੰਮੂ ਦੀ, ਜੰਮੂ ਦੇ ਵਿੱਚ ਵਰਖਾ ਦੀ ਸੰਭਾਵਨਾ ਬਣੀ ਰਹੇਗੀ। ਇਸੇ ਤਰੀਕੇ ਦੇ ਨਾਲ ਜਿਹੜਾ ਤੁਹਾਡਾ ਹੈਗਾ ਯੂਪੀ, ਯੂਪੀ ਦੇ ਵਿੱਚ ਵੀ ਜਿਹੜਾ ਹੈਗਾ ਚੰਗੀਆਂ ਕਾਰਵਾਈਆਂ ਇਹ 6 ਤਰੀਕ ਨੂੰ ਹੋ ਸਕਦੀਆਂ, 3 ਤਰੀਕ ਨੂੰ ਹੋ ਸਕਦੀਆਂ। ਇੱਕ ਹਿਮਾਚਲ ਪ੍ਰਦੇਸ਼ ਰਹਿ ਗਿਆ ਹੈ ਆਪਾਂ, ਕਿਉਂਕਿ ਹਿਮਾਚਲ ਜਿਹੜਾ ਹੈਗਾ ਉਹ ਪੰਜਾਬ ਲਈ ਬਹੁਤ ਜ਼ਰੂਰੀ ਹੋ ਜਾਂਦਾ ਹੈ। ਪਿਛਲੇ ਦਿਨੀ ਜਿਹੜਾ ਪਾਰਵਤੀ ਨਦੀ ਦੇ ਵਿੱਚ ਇੱਕ ਡੈਮ ਬਣਿਆ ਹੋਇਆ, ਮਲਾਨਾ ਡੈਮ, ਜਿਹੜਾ ਮਲਾਨਾ ਪਿੰਡ ਦੇ ਵਿੱਚ ਬਣਿਆ ਹੋਇਆ, ਉਹ ਡੈਮ ਓਵਰਫਲੋ ਹੋ ਗਿਆ, ਉਹ ਡੈਮ ਟੁੱਟ ਗਿਆ, ਜਿਹਦੇ ਕਰਕੇ ਪਾਰਵਤੀ ਨਦੀ ਦੇ ਵਿੱਚ ਹੜ੍ਹ ਆਇਆ। ਪਾਰਵਤੀ ਨਦੀ ਦਾ ਜਿਹੜਾ ਹੜ੍ਹ ਸੀਗਾ ਉਹ ਅੱਗੇ ਜਾ ਕੇ ਬਿਆਸ ਨਦੀ 'ਤੇ ਆ ਗਿਆ। ਬਿਆਸ ਨਦੀ ਤੋਂ ਬਾਅਦ ਪੰਡੋਹ ਡੈਮ ਦੇ ਗੇਟ ਖੁੱਲ੍ਹੇ ਤਾਂ ਅੱਗੇ ਹਾਲਾਤ ਉਹਨੇ ਖਰਾਬ ਕੀਤੇ। ਹਜੇ ਵੀ 3 ਅਤੇ 4 ਨੂੰ ਕਈ ਸਾਰੇ ਥਾਵਾਂ ਤੇ ਵਰਖਾ ਹੋਣ ਦੀ ਸੰਭਾਵਨਾ ਹੈ। ਇਹ ਭਾਰੀ ਵਰਖਾ, ਉਹ ਅਤੀ ਭਾਰੀ ਵਾਲਾ ਕੰਮ ਚਲਾ ਗਿਆ। ਅਗਲੇ 5 ਦਿਨ ਤੱਕ ਭਾਰੀ ਵਰਖਾ ਹੋ ਸਕਦੀ ਹੈ ਹਿਮਾਚਲ ਦੇ ਵਿੱਚ, ਜਿਹਦਾ ਇੰਪੈਕਟ ਇਹਨਾਂ ਨੇ ਫੇਰ ਇਹ ਕਿਹਾ ਹੈ ਕਿ ਕੋਈ ਥਾਵਾਂ ਦੇ ਉੱਪਰ ਜਿਹੜੀ ਲੋਕਲ ਹੜ੍ਹਾਂ ਵਰਗੀ ਸਥਿਤੀ ਬਣ ਸਕਦੀ। ਲੋਕਲ, ਪੰਜਾਬ ਦੇ ਵਿੱਚ ਨਹੀਂ ਮੈਂ ਕਹਿ ਰਿਹਾ, ਮੈਂ ਉੱਥੇ ਲੋਕਲ ਗੱਲ ਕਰ ਰਿਹਾ। ਤਾਂ ਕੁਝ ਥਾਵਾਂ ਦੇ ਉੱਪਰ ਜਿਹੜਾ ਹੈਗਾ ਭਾਰੀ ਵਰਖਾ ਹੋ ਸਕਦੀ ਹੈ, ਪਰੰਤੂ ਅਤੀ ਭਾਰੀ ਵਰਖਾ ਜਿਹੜੀ ਸੀਗੀ ਉਹਦੀ ਵਾਰਨਿੰਗ ਨਹੀਂ ਹੈਗੀ। ਤਾਂ ਕਿਹੜੇ ਕਿਹੜੇ ਏਰੀਏ ਹੈ? ਊਨਾ, ਬਿਲਾਸਪੁਰ, ਹਮੀਰਪੁਰ, ਚੰਬਾ, ਕਾਂਗੜਾ, ਮੰਡੀ, ਸ਼ਿਮਲਾ, ਸੋਲਨ, ਸਿਰਮੌਰ, ਇਹ ਜਿਹੜੇ ਏਰੀਆ ਜਿੱਥੇ ਭਾਰੀ ਵਰਖਾ ਹੋ ਸਕਦੀ ਹੈ। ਤਾਂ ਇਹ ਸੀ ਦੋਸਤੋ ਮੌਸਮ ਦਾ ਅਨੁਮਾਨ ਤੇ ਇੱਕ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ।